ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਕਰੇਵ ਸਿਲਕ ਦੇ ਵਿੱਚ ਮੋਰ ਦੇ ਡਿਜ਼ਾਈਨ ਵਾਲੇ ਸੂਟ। ਇਹ ਰਹੇਗਾ ਜੀ ਪਹਿਲਾ ਕਲਰ, ਮਜੈਂਟਾ ਕਲਰ। ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਜਿਹੜਾ ਘੇਰੇ ਦਾ ਡਿਜ਼ਾਈਨ ਹੈ ਤੇ ਨਾਲ ਨਾਲ ਦੇਖੋ ਤੁਸੀਂ ਗੋਲਡਨ ਕਲਰ ਦਾ ਕੰਟਰਾਸਟ ਜਿਹੜਾ ਹੈ ਤੇ ਮੋਰ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਹੈਂਡ ਵਰਕ ਦੇਖੋ ਕਿੰਨੀ ਸਫਾਈ ਦੇ ਨਾਲ ਕੀਤਾ ਗਿਆ ਹੈ ਤੇ ਨਾਲ ਨਾਲ ਜਿਹੜਾ ਹੈਗਾ ਸਰੋਸਕੀ ਵਰਕ ਵੀ ਕੀਤਾ ਗਿਆ ਹੈ। ਸੂਟ ਦੇ ਜਿਹੜਾ ਆ ਕੱਪੜਾ ਹੈ 5 ਮੀਟਰ ਹੋਊਗਾ ਤੇ ਇਹਦਾ ਤੁਸੀਂ ਪਲਾਜੋ ਸੂਟ ਵੀ ਸਟਿਚ ਕਰਵਾ ਸਕਦੇ ਆ, ਪਜਾਮੀ ਸੂਟ ਵੀ ਔਰ ਸਲਵਾਰ ਸੂਟ ਵੀ। ਸੂਟ ਜੋ ਬਣ ਕੇ ਦੇਖਿਓ ਕਿੰਨਾ ਪਿਆਰਾ ਲੁੱਕ ਦੇਗਾ। ਤੁਸੀਂ ਦੇਖੋ ਮੋਰ ਦਾ ਡਿਜ਼ਾਈਨ ਹੀ ਅਲੱਗ ਲੱਗ ਰਿਹਾ ਤੇ ਨਾਲ ਹੈਗੀ ਹੈ 2.5 ਮੀਟਰ ਦਾ ਪਿਓਰ ਚਨੌਨ ਸ਼ਿਫੋਨ ਦੀ ਚੁੰਨੀ ਤੇ ਚੁੰਨੀ ਦੇ ਉੱਤੇ ਵੀ ਕਟਵਰਕ ਕੀਤਾ ਹੋਇਆ ਤੇ ਨਾਲ ਨਾਲ ਹੈਂਡ ਵਰਕ ਕੀਤਾ ਹੈ ਗੋਲਡਨ ਕਲਰ ਦੇ ਨਾਲ। ਸੂਟ ਦੀ ਲੁੱਕ ਦੇਖੋ ਕਿਦਾਂ ਔਸਮ ਲੱਗ ਰਹੀ ਹੈ। ਨੈਕਸਟ ਕਲਰ ਹੈ ਜੀ ਪਰਪਲ ਕਲਰ। ਉੱਤੇ ਵੀ ਦੇਖੋ ਗੋਲਡਨ ਕਲਰ ਦਾ ਕੰਟਰਾਸਟ ਵਰਕ ਕੀਤਾ ਹੋਇਆ, ਨਾਲ ਸਰੋਸਕੀ ਵਰਕ ਤੇ ਮੋਰ ਵਾਲਾ ਡਿਜ਼ਾਈਨ ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਦੇਖੋ ਕਿੰਨੀ ਸਫਾਈ ਦਾ ਕੰਮ ਹੈ। ਨਾਲ ਨਾਲ ਘੇਰੇ ਦੇ ਉੱਤੇ ਵੀ ਵਰਕ ਕੀਤਾ ਹੋਇਆ ਹੈ ਤੇ ਇਹਦੇ ਨਾਲ ਵੀ ਹੈ 2.5 ਮੀਟਰ ਦੀ ਪਿਓਰ ਚਨੌਨ ਸ਼ਿਫੋਨ ਦੀ ਚੁੰਨੀ ਤੇ ਜਿਹਦੇ ਟੂ ਸਾਈਡਡ ਕਟ ਵਰਕ ਕੀਤਾ ਹੋਇਆ। ਅਗਲਾ ਕਲਰ ਹੈ ਜੀ ਸਾਡਾ ਯੈਲੋ ਕਲਰ। ਉਹ ਵੀ ਦੇਖੋ ਕਿੰਨਾ ਪਿਆਰਾ ਕਲਰ ਹੈ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਇਹਦੇ ਨਾਲ ਵੀ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਸੇਮ ਕਟਵਰਕ ਕੀਤਾ ਹੋਇਆ ਸੂਟ ਦੇ ਨਾਲ ਵਾਲਾ। ਫੋਰਥ ਕਲਰ ਹੈਗਾ ਸਾਡਾ ਫਰੋਜ਼ੀ ਕਲਰ। ਉਹ ਵੀ ਦੇਖੋ ਕਿੰਨਾ ਪਿਆਰਾ ਆ। ਇਹਨਾਂ ਸਾਰੇ ਸੂਟਾਂ ਦਾ ਸੇਮ ਪ੍ਰਾਈਸ ਹੈ 950। ਇਸ ਸੂਟ ਦੇ ਨਾਲ ਵੀ ਜਿਹੜੀ ਪਿਓਰ ਚਨੌਨ ਸ਼ਿਫੋਨ ਦੀ ਚੁੰਨੀ ਰਹੇਗੀ, 2.5 ਮੀਟਰ ਕੱਟ। ਸਾਡੀ ਵੀਡੀਓ ਨੂੰ ਕਰਿਓ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।